ਕਈ ਕੋਟ ਭਏ ਅਭਿਮਾਨੀ,
ਹੁਣ ਚੱਲ ਪਏ ਦੂਏ, ਉਹ ਪਹਿਲੇ ਪੰਕਤੀ ਚੱਲੀ ਹੈ ਪੋਜ਼ਿਟਿਵ ਵਾਲੇ, ਪੋਜ਼ਿਟਿਵ ਵਾਲੇ ਲੈ ਕੇ ਚੱਲੇ ਨੇ।
ਕਈ ਕੋਟ ਅੰਧ ਅਗਿਆਨੀ।
ਦੋ ਉਧਰ ਕਰਤੇ, ਤੀਰਥਵਾਸੀ ਕਰਤੇ ਤੇ ਬਨਵਾਸੀ ਕਰਤੇ।
ਵਣਵਾਸੀ। ਹੂੰ।
ਜਦ ਵੇਦ ਕੇ ਸਰੂਪ ਤੇ ਚੱਲੇ ਫਿਰ ਐਂਡ ਤੇ ਇੱਥੇ ਤੱਕ ਆ ਗਏ। ਹਾਂਜੀ,
ਕਈ ਕੋਟ ਭਏ ਅਭਿਮਾਨੀ, ਕਈ ਕੋਟ ਅੰਧ ਅਗਿਆਨੀ।
ਕਈ ਕੋਟ ਭਏ ਅਭਿਮਾਨੀ, ਇਹ ਧਾਰਮਿਕ ਆਦਮੀ ਨਹੀਂ, ਧਾਰਮਿਕ ਵਾਲਿਆਂ ਦੀ ਲਿਸਟ ਅੱਡ ਰੱਖ ਲਈ, ਇਹ ਮਨੁੱਖਾਂ ਦੀ ਲਿਸਟ ਅੱਡ, ਇਹ ਧਾਰਮਿਕ ਹੈ ਹੀ ਨਹੀਂ, ਅਭਿਮਾਨੀ ਨੇ। ਕਈ ਕੋਟ ਅੰਧ ਅਗਿਆਨੀ, ਇਹ ਅੰਧੇ ਔਰ ਅਗਿਆਨੀ ਨੇ, ਧਰਮ ਦਾ ਕੰਮ ਹੀ ਨਹੀਂ ਕਰ ਰਹੇ, ਸੁਣ ਸੁਣ ਲੈਂਦੇ ਨੇ ਜੇ ਕੋਈ ਸੁਣਾ ਦੇਵੇ। ਹਾਂਜੀ,
ਅੰਧ ਗਿਆਨੀ।
ਕਈ ਕੋਟ ਕਿਰਪਨ ਕਠੋਰ, ਕਈ ਕੋਟ ਅਭਿੱਗ ਆਤਮ ਨਿਕੋਰ।
ਕਈ ਕੋਟ ਫਿਰ ਕਿਰਪਨ ਕਠੋਰ ਕੌਣ ਨੇ? ਜਿਹੜੇ ਪੂਜਾ ਕਰਦੇ ਹੀ ਨਹੀਂ, ਪੂਜਾ ਚੜਾਉਂਦੇ ਹੀ ਨਹੀਂ, ਕੁਛ
ਉਹਨਾਂ ਨੂੰ ਤਨ ਨਾ ਮਨ ਧਨ ਕੁਛ ਵੀ ਨਹੀਂ।
ਕੁਝ ਵੀ ਨਹੀਂ, ਕਿਰਪਨ ਕਠੋਰ।
ਕਈ ਕੋਟ ਅਭਿੱਗ ਆਤਮ ਨਿਕੋਰ।
ਕਈ ਗੋਰ ਪੇ ਆਤਮ ਨੇ ਗੌਰ, ਕੋਰੇ ਆਤਮਾ ਤੋਂ, ਆਤਮ ਗਿਆਨ ਤੋਂ ਕੋਰੇ ਨੇ, ਔਰ ਆਤਮ ਗਿਆਨ ਦੀ ਗੱਲ ਮੰਨਦੇ ਹੀ ਨਹੀਂ, ਸੁਣਦੇ ਨਹੀਂ, ਭਿੱਜਦੇ ਨਹੀਂ, ਛੱਡੋ ਪਰੇ, ਉਹ ਭਿੱਗ ਨੇ, ਕੋਈ ਅਸਰ ਨਹੀਂ ਹੁੰਦਾ ਉਹਨਾਂ ਤੇ।
ਪੂਰੀ
ਅਜੇ ਮੈਂ ਮੈਂ ਇਹ ਕਿਹੜੀਆਂ ਗੱਲਾਂ ਕਰਨ ਲੱਗੇ ਇਹ, ਉਹ ਉਹ ਕਹਿੰਦੇ ਇਹ ਕੀ ਗੱਲਾਂ ਕਰਨ ਲੱਗੇ ਤੁਸੀਂ,
ਮਨ ਮੁਖ ਭੇਜ ਨਾ ਭੇਜੀ।
ਹੂੰ।
ਉਹਨਾਂ ਨੂੰ ਪਤਾ ਹੀ ਨਹੀਂ ਇਹ ਕੀ ਹੁੰਦਾ। ਉਹ ਦੁਨਿਆਵੀ ਆਦਮੀ ਨੇ ਸਿਰਫ, ਉਹ ਦੁਨੀਆ ਆ ਜਿਹੜੀ ਹੈ ਨਾ, ਵੇਖਿਆ ਕਿ ਕੀੜੇ ਵੇਖਿਆ ਮਾਹੇ ਸਮਾਏ, ਉਹ ਨਹੀਂ।
ਮਨ ਮੁਖ ਭੇਜ ਨਾ ਭੇਜੀ ਇਹ ਪ੍ਰਸੰਗ ਹੈ।
ਹਾਂ,
ਕਈ ਕੋਟ ਪਰ ਦਰਬ ਕੋ ਹਿਰੇ, ਕਈ ਕੋਟ ਪਰ ਦੁਖ ਨਾ ਕਰੇ।
ਕਈ ਕਈ ਕਰੋੜ ਇਹੋ ਜਿਹੇ ਨੇ ਪਰਦਰਬ ਦੂਏ ਦਾ ਜਿਹੜਾ ਪੈਸਾ ਉਹਨੂੰ ਕਿਵੇਂ, ਹਾਂ
ਪਰ ਦਰਬ ਕੋ ਹਿਰੇ,
ਕਬਜ਼ਾ ਕਰਨਾ।
ਉਹ ਉਹ ਵੀ ਹੈ ਤਾਂ ਧਾਰਮਿਕ ਬੰਦੇ, ਉਹ ਉਹ ਵੀ ਸੰਤ, ਉਹ ਪਰ ਪੋਜ਼ਿਟਿਵ ਚ ਨਹੀਂ ਆਏ।
ਹੂੰ।
ਉਹ ਖੋਜੀ ਨੇ, ਉਹ ਜਿਹੜੇ ਭਰਦੇ ਨੇ ਉਹ ਧਾਰਮਿਕ ਬੰਦੇ ਨੇ, ਨੀਅਤ ਧਾਰਮਿਕ ਨੇ, ਪਰ ਉਹ ਭੁੱਲ ਗਏ, ਚਲੋ ਰਾਹ ਅਲੱਗ ਗੱਲ ਹੈ। ਇਹ ਠੱਗ ਨੇ, ਠੱਗਾ ਬੜੇ ਜਿਹੜੇ ਪਰ ਦਰਬ ਕੋ ਹਿਰੇ, ਉਹ ਰਾਜਿਆਂ 'ਚ ਵੀ ਆ ਗਏ, ਜਿਹੜੇ ਰਾਜੇ ਨੇ ਉਹ ਵੀ ਹਿਰਦੇ ਨੇ ਪਰ ਦਰਬ ਕੋ, ਸੰਤ ਵੀ ਹਿਰਦੇ ਨੇ।
ਪਰ ਦਰਬ ਕੋ ਹਿਰੇ, ਪਰ ਦਰਬ ਕੋ ਹਿਰੇ।
ਦੋ ਹੀ ਮਨਮੁਖ ਨੇ ਨਾ, ਧਾਰਮਿਕ ਦੋ ਹੀ ਨਹੀਂ ਹੈ। ਹਾਂ,
ਕਈ ਕੋਟ ਪਰ ਦੁਖ ਨਾ ਕਰੇ,
ਆ ਦੂਸਰੇ ਨੂੰ ਦੁੱਖ ਦਿੰਦੇ ਨੇ, ਦੂਸਰੇ ਨੂੰ ਦੁੱਖ ਦੇਣ ਦਾ ਹੀ ਕੰਮ ਕਰਦੇ ਨੇ, ਪਰ ਦੁੱਖ ਨਾ
ਪਰ ਦੋਖ।
ਪਰ
ਦੁੱਖ ਨਾ ਦੂਜੇ
ਕਈ
ਦੁੱਖ ਨਾ ਕਰੇ,
ਨੂੰ
ਕੋਟ ਪਰ ਦੁਖ ਨਾ ਕਰੇ,
ਦੁੱਖ ਨਾ।
ਦੂਜੇ ਨੂੰ ਦੁੱਖ ਦੇਣ ਦੇ ਵਿੱਚ ਹੀ ਉਹ ਉਹਨਾਂ ਨੂੰ ਖੁਸ਼ੀ ਮਿਲਦੀ ਹੈ।
ਆਨੰਦ ਆਉਂਦਾ ਹੈ।
ਉਹ ਪਰਮੇਸ਼ਰ ਨੇ ਜਿਹਨੂੰ ਲੋਕਾਂ ਨੂੰ ਦੁੱਖ ਦੇਣਾ ਹੁੰਦਾ ਉਹਨਾਂ ਤੇ ਦਵਾ ਲੈਂਦਾ। ਪੈਸੇ ਜਿਹੇ ਵੀ ਲੋਕ ਚਾਹੀਦੇ ਨੇ ਨਾ, ਹਰ ਪ੍ਰਕਾਰ ਦੇ ਬੰਦੇ ਚਾਹੀਦੇ ਨੇ ਉੱਥੇ। ਜੇ ਦੁੱਖ ਸੁੱਖ ਦੇਣਾ ਉਹਨੇ ਵਰਤਾਉਣਾ, ਉਹ ਦੁੱਖ ਸੁੱਖ ਵੰਡਣ ਆਏ ਹੋਏ ਨੇ ਵੀ ਤੁਸੀਂ
ਇਹ ਦੁੱਖ ਨਾ ਇਕੱਠਾ ਲਫ਼ਜ਼ ਹੈ ਜੀ, ਇਹ ਦੁੱਖ ਨਾ ਕਿ ਦੁੱਖ ਅੱਡ ਨਾ ਅਲੱਗ ਹੈ?
ਕੀ
ਕਈ ਕੋਟ ਪਰ ਦੁਖ ਨਾ ਕਰੇ।
ਕਈ ਕੋਟ
ਨਹੀਂ ਨਹੀਂ ਦੁੱਖ ਨਾ ਇਕੱਠਾ ਲੱਭਦਾ।
ਦੁੱਖ ਨਾ ਲਫ਼ਜ਼ ਹੈ, ਬਹੁਤ ਵਚਨ
ਆ ਦੁਖ ਨਾ, ਦੁਖ ਨਾ ਕਰੇ।
ਨਹੀਂ ਨਹੀਂ,
ਕਰਕੇ ਹੈ ਦੁੱਖ।
ਕੰਨਾ ਨਹੀਂ ਹੁੰਦਾ ਹੈ ਨੰਨੇ ਦੇ ਨਾਲ, ਜੇ ਨੈਗੇਟਿਵ ਲਾਉਣਾ ਹੋਵੇ ਫਿਰ ਕੰਨਾ ਉੱਡ ਜਾਂਦਾ,
ਨੰਨਾ ਲੱਗਿਆ ਹੋਇਆ। ਅੱਛਾ
ਨੰਨਾ ਨੁਕਤਾ ਹੀ ਆਊਗਾ, ਫਿਰ
ਹਾਂ ਠੀਕ ਆ ਬਾਬੂ, ਜਿੱਥੇ ਆਉਣਾ ਤਾਂ ਨੰਨਾ ਮੁਕਤਾ ਆਉਂਦਾ ਉੱਥੇ।
ਮੁਕਤਾ ਆਊਗਾ, ਨੰਨਾ ਕੰਨਾ ਨਹੀਂ ਆ ਸਕਦਾ।
ਅੱਛਾ, ਨਾ ਕਰੇ ਨੰਨੇ ਨਾ ਆਉਂਦਾ ਹੀ ਨਹੀਂ ਕੰਨਾ ਲਾ ਕੇ।
ਨਾ ਨਾ ਕਿਵੇਂ ਆ ਜਾਊਗਾ ਫਿਰ ਤਾਂ ਜਿੱਥੇ ਦੂਖ ਨਾਲ ਲਫ਼ਜ਼ ਆਉਣਾ ਸੀ ਇੱਥੇ ਝਗੜਾ ਪਾ ਲੈਣਾ ਸੀ ਲੋਕਾਂ ਨੇ। ਅੱਜ ਮੈਂ ਹੁਣ ਤੈਨੂੰ ਆ ਗਿਆ ਸੀ ਨਾ ਕਰੇ ਕੀ ਹੈ, ਫਿਰ ਤਾਂ ਬਹੁਤ ਜਗ੍ਹਾ ਤੇ ਝਗੜੇ ਪੈਦਾ ਹੋ ਜਾਣੇ ਸੀ। ਉਹਨਾਂ ਨੇ ਲਿਖਣ ਸ਼ੈਲੀ ਉਹ ਏਦਾਂ ਦੀ ਰੱਖੀ ਹੋਈ ਹੈ,
ਹਾਂ, ਬਹੁਤ ਥਾਂ ਤੇ ਲਿਖਣ ਸ਼ੈਲੀ ਹੈ, ਨੰਨਾ ਮੁਕਤਾ ਆਉਂਦਾ ਵਿੱਚ ਜਿੱਥੇ ਦਾ।
ਲਿਖਣ ਸ਼ੈਲੀ ਉਹ ਹੈ ਜਿਵੇਂ ਤਿੰਨ ਲਫ਼ਜ਼ ਵਰਤਿਆ, ਤਿੰਨ ਵਰਤਿਆ ਹੀ ਨਹੀਂ ਥਰੀ ਵਾਸਤੇ।
ਹੂੰ
ਲਿਖਣ ਸ਼ੈਲੀ 'ਚ ਏਦਾਂ ਰੱਖਿਆ ਕਿ ਭੁਲੇਖੇ ਘੱਟ ਤੋਂ ਘੱਟ ਪੈਣ।
ਘੱਟ ਤੋਂ ਘੱਟ
ਹਾਂ,
ਕਈ ਕੋਟ ਮਾਇਆ ਸ਼ਰਮ ਮਾਹੇ, ਕਈ ਕੋਟ ਪਰਦੇਸ ਪਰਮਾਹੇ।
ਕਈ ਕੋਟ ਮਾਇਆ ਸ਼ਰਮ ਹੈ, ਕੋਈ ਕਰੋੜ ਮਾਇਆ ਦੀ ਵਾਸਤੇ ਆਪਣੀ ਮਿਹਨਤ ਕਰਨ ਲੱਗੇ ਹੋਏ, ਮਿਹਨਤ ਮਜ਼ਦੂਰੀ ਦੇ ਵਿੱਚ ਮਾਇਆ ਵਾਸਤੇ ਮਿਹਨਤ ਮਜ਼ਦੂਰੀ ਲੱਗੇ ਹੋਏ।
ਹੁਣ ਕੋਟ ਦਾ ਵੀ ਫਰਕ ਰੱਖਣ ਵਾਸਤੇ ਜਿਹੜਾ ਕੋਟ ਲਫ਼ਜ਼ ਆ ਰਿਹਾ, ਕੋਟ ਕਿਲੇ ਵਾਸਤੇ ਵੀ ਆਉਂਦਾ, ਉਹ ਕੋਟ ਦਾ ਟੈਂਕਾ ਮੁਕਤਾ, ਇੱਥੇ ਸਿਹਾਰੀ ਆ ਰਹੀ ਹੈ।
ਤੇ ਕਰੋੜਾਂ ਵਾਸਤੇ
ਹਾਂ ਹਾਂ ਕੋ
ਇਹ ਕਰੋੜਾਂ ਦੀ ਸੈਂਸ ਵਿੱਚ ਜਿੱਥੇ ਆਊਗਾ ਉੱਥੇ ਕੋਟ ਦੇ ਟੈਂਕੇ ਨੂੰ ਸਿਹਾਰੀ ਆਉਂਦੀ ਹੈ।
ਹਾਂ ਕਰੋੜ ਦੀ ਸੰਖਿਆ ਸਿਆਰੀ ਉਹ ਉੱਥੇ ਕੋਟ ਜਿਹੜਾ
ਪਰ ਇਹਨਾਂ ਦੇ ਜੇ ਹੁਣ
ਕੋਟੀ
ਉਹ ਮੁਕਤਾਊ।
ਆਪਾਂ Gurbani ਦੀ ਵਿਆਕਰਨ ਦੀ ਗੱਲ ਕਰੀਏ ਤਾਂ ਜੇ ਟੈਂਕੇ ਨੂੰ ਸਿਹਾਰੀ ਲੱਗੀ ਉਰੇ ਤਾਂ ਫਿਰ ਬਹੁ ਵਚਨ ਆ ਹੀ ਨਹੀਂ ਸਕਦਾ, ਕਰੋੜ ਹੋ ਹੀ ਨਹੀਂ ਸਕਦਾ ਫਿਰ।
ਹਾਂ, ਇਸਤਰੀ ਲਿੰਗ ਆਊ, ਉਹ ਇਸਤਰੀ ਲਿੰਗ ਵੀ ਹੋਊ ਨਾਲੇ।
ਹਾਂ,
ਹਾਂ
ਕੋਟੀ। ਕਈ ਕੋਟ ਮਾਇਆ ਸ਼ਰਮ ਮਾਹੇ, ਕਈ ਕੋਟ ਪਰਦੇਸ ਪਰਮਾਹੇ।
ਉਹ ਅਸਲ 'ਚ ਬਹੁਤ ਸਹੀ ਬੋਲਦੇ ਨੇ ਕੋਟੀ ਕੋਟੀ ਪ੍ਰਣਾਮ।
ਹਾਂ ਹਾਂ ਸਹੀ ਬੋਲਦੇ।
ਅਸਲ 'ਚ ਲਫ਼ਜ਼ ਕੋਟੀ ਹੈ,
ਕੋਟੀ ਹੈ
ਕੋਟੀ ਉਹ ਲਫ਼ਜ਼ ਹੈ, ਕੋਟੀ ਕੋਟੀ ਹਿੰਦੀ ਦਾ ਲਫ਼ਜ਼ ਹੈ।
ਕੋਟ ਦਾ ਫੜ ਕੋਟੀ ਹੈ।
ਹਾਂ,
ਕਈ ਕੋਟ ਪਰਦੇਸ ਪਰਮਾਹੇ।
ਕਈ ਕੋਟ ਕਈ ਕਰੋੜਾਂ ਪ੍ਰਦੇਸ਼ਾਂ ਦੇ ਵਿੱਚ ਵਿਚਾਰੇ ਫਿਰਦੇ ਨੇ ਮਾਇਆ ਵਾਸਤੇ ਘੁੰਮਦੇ।
ਪਰਦੇਸ ਪਰਮਾਹੇ। ਜਿਤ ਜਿਤ ਲਾਵੋ ਤਿਤ ਤਿਤ ਲੱਗਣਾ, Nanak ਕਰਤੇ ਕੀ ਜਾਣੇ ਕਰਤਾ ਰਚਨਾ।
ਜਿੱਥੇ ਲਾਭੋ, ਜਿੱਥੇ ਜਿੱਥੇ ਤਾਂ ਲਾਏ ਹੋਏ ਨੇ ਡਿਊਟੀਆਂ ਤੇ, ਤਿੱਥੇ ਤਾਂ ਲੱਗਣਾ ਪੈਣਾ ਹੀ ਹੈ, ਉੱਥੇ ਉੱਥੇ ਲੱਗੇ।
ਤਿਤ ਤਿਤ ਲੱਗਣਾ, Nanak ਕਰਤੇ ਕੀ ਜਾਣੇ ਕਰਤਾ ਰਚਨਾ।
Nanak ਕਹਿੰਦਾ ਕਰਤੇ ਦੀ ਰਚਨਾ ਨੂੰ ਕਰਤਾ ਹੀ ਜਾਣਦਾ, ਕਿਉਂ ਲਾਏ ਨੇ ਕਿਉਂ ਲੱਗੇ ਹੋਏ ਨੇ। ਇਹ ਕਰਤੇ ਦੀ ਰਚਨਾ ਉਹਨੇ ਲਾਏ ਹੋਏ ਨੇ, ਕਿਉਂ ਲਾਏ ਨੇ ਕਿਉਂ ਨਹੀਂ ਲਾਏ ਉਹੀ ਜਾਣਦਾ। ਇਹਦੇ ਬਾਅਦ
ਕਰਤੇ ਕੀ ਜਾਣੇ ਕਰਤਾ ਰਚਨਾ।
Nanak ਕਰਤੇ ਕੀ ਜਾਣੇ ਕਰਤਾ ਰਚਨਾ।
ਉਹਦੀ ਰਚਨਾ ਉਹ ਹੈ, ਉਹਨੇ ਜਿੱਥੇ ਜਿੱਥੇ ਲਾਏ ਨੇ, ਬਾਹਰ ਕਿਉਂ ਭੇਜੇ ਨੇ ਕਰੋੜਾਂ ਆਦਮੀ, ਇਹ ਤਾਂ ਉਹ ਜਾਣਦਾ ਵੀ ਕੋਈ ਪ੍ਰੋਗਰਾਮ ਉਹਦਾ ਹੋਊਗਾ ਅਗਲਾ। ਫਰਦਰ ਕੀ ਪ੍ਰੋਗਰਾਮ ਹੈ ਉਹਦਾ, ਉਹਨੇ ਆਪਣੇ ਹਿਸਾਬ ਨਾਲ ਲਾਏ ਹੋਏ। ਹੁਣ ਜਿਹੜੇ ਪਹਿਲਾਂ ਬਾਹਰ ਭੇਜੇ ਸੀ ਲੋਕ ਗਏ ਸੀ, ਪੰਜਾਬੀ ਜਾਣਦੇ ਨੇ, ਤੇ ਹੁਣ ਉਹ ਚਲੋ ਗੁਰਦੁਆਰੇ ਵੀ ਉਹਨਾਂ ਨੇ ਬਣਾ ਲਏ ਜਾ ਕੇ। ਤੇ ਹੁਣ ਆ ਜਦੋਂ ਨਵੀਂ ਆ ਅਰਥਾ ਹੈ ਖੋਜਦੇ ਸੀ ਲੋਕ, ਹੋਰ ਵੀ ਨੇ ਸੰਤ ਨੇ ਟੀਵੀਆਂ ਤੇ ਲੱਗੇ ਹੋਏ ਨੇ ਗਿਆਨ ਦੇਣ, ਲੋਕ ਹਿੰਦੂ ਵੀ ਨੇ, ਗਿਆਨ ਤਾਂ ਇੱਕੋ ਹੀ ਹੈ, ਸਾਰੇ ਕਰਦੇ ਹੀ ਨੇ ਵਿਆਖਿਆ, ਵੇਦਾਂ ਚੋਂ ਵੀ ਕਰਦੇ ਨੇ, ਗੱਲ ਤਾਂ ਇਹੀ ਹੈ, ਇੱਕੋ ਹੀ ਹੈ।
ਜਿਨ੍ਹਾਂ ਨੂੰ ਲੋੜ ਸੀ ਅੱਗੇ ਉਹਨਾਂ ਨੇ ਹੋਰ ਵੀ ਸੁਣਿਆ, ਰਜਨੀਸ਼ ਵੀ ਸੁਣਿਆ, ਹੋਰ ਵੀ ਸੰਤ ਵੀ ਸੁਣੇ ਨੇ, ਮਸਕੀਨ ਨੂੰ ਵੀ ਸੁਣਦੇ ਰਹੇ ਨੇ। ਆਦਮੀ ਨੂੰ ਤਾਂ ਗਿਆਨ ਗਾਹਾਂ ਤੇ ਗਾਹਾਂ ਦੀ ਇੱਛਾ ਪੈਦਾ ਹੋ ਜਾਂਦੀ, ਜਿਹੜਾ ਗਿਆਨ ਦੇ ਪਾਸੇ ਲੱਗ ਜਾਵੇ। ਹੁਣ ਲੱਗੇ ਸੀ ਵੀ ਬਾਣੀ Gurbani ਕੀ ਕਹਿੰਦੀ ਹੈ, ਵਿੱਚੋਂ ਕੁਝ ਨਾ ਕੁਝ ਸਾਨੂੰ ਲੱਭਦਾ ਨਹੀਂ ਕੀ ਹੈ। ਉਹਦੀ ਇੱਛਾ ਸੀ ਲੋਕਾਂ ਦੇ ਅੰਦਰ, ਉਹਦੇ ਹਿਸਾਬ ਨਾਲ ਜਾਂ ਅਰਥ ਆਏ ਨਿਕਲ ਕੇ ਬਾਹਰ ਖੋਜ ਤੋਂ। ਤੇ ਜਿਹੜੇ ਬਾਹਰ ਬੈਠੇ ਸੀ ਆਦਮੀ, ਸ਼ਾਇਦ ਪਰਮੇਸ਼ਰ ਨੇ ਪਹਿਲਾਂ ਹੀ ਪਲਾਨ ਤੇ ਇਹ ਤਾਂ ਕਰਤੇ ਕੀ ਜਾਣੇ ਕਰਤਾ ਰਚਨਾ ਸੀ, ਕਿਉਂ ਬਾਹਰ ਭੇਜੇ ਸੀ ਉਹ? ਸਾਰੀ ਵਰਲਡ ਨੂੰ ਫਿਲਾਸਫੀ ਦੀ ਇਹਦੀ ਲੋੜ ਹੈ ਇੱਕਦਮ। ਫਿਰ ਉਹ ਉੱਥੇ ਦੀ ਬੋਲੀ ਵੀ ਜਾਣਦੇ ਨੇ, ਸਾਡੇ ਵਾਲੀ ਵੀ ਜਾਣਦੇ ਨੇ। ਸਾਰੀ ਪਹਿਲਾਂ ਹੀ ਤਿਆਰੀ ਕਰਕੇ ਰੱਖੀ ਹੈ ਉਹਨੇ।
ਇੱਥੋਂ ਥੋੜ੍ਹਾ ਜਿਹਾ ਕਈ ਵਾਰ ਚੱਕਰ ਪੈਂਦੇ ਵੀ ਜਿੱਤ ਜਿੱਤ ਲਾਏ ਤਿੱਤ ਤੇ ਲੱਗੇ, ਕਰਤੇ ਨੇ ਲਾਏ ਨੇ, ਤੇ ਮਨ ਦਾ ਜਾਂ ਜੀਵ ਦਾ ਇਹਦੇ ਚ ਕੀ ਉਹਦਾ ਵੀ ਮਤਲਬ ਕਸੂਰ ਕੀ ਹੈ?
ਇਹਦੀ ਇੱਛਾ, ਇਹਦੀ ਇੱਛਾ ਹੈ
ਲਾਏ ਤਾਂ ਉਹਨੇ ਕਰਤੇ ਨੇ,
ਕਿਹਨੇ ਨਹੀਂ, ਉਹ ਲਾਏ ਤਾਂ ਨੇ ਨਾ। ਉਹ ਪ੍ਰਦੇਸ਼ ਤੋਂ ਆਏ ਕੌਣ ਨੇ, ਉੱਥੇ ਕੀ ਕਰਦੇ ਨੇ, ਇਹ ਗੱਲ ਅਲੱਗ ਹੈ। ਪ੍ਰਦੇਸ਼ ਪਰ ਨਾ ਆਇਓ, ਪ੍ਰਦੇਸ਼ ਚਲੋ, ਇੰਨੀ ਉਹ ਗੱਲ ਹੈ ਨਾ। ਕਈ ਕੋਟ ਪ੍ਰਦੇਸ਼ ਪਰ ਆਏ ਹੋ ਤਾਂ ਕੁਝ ਨਹੀਂ ਗਿਆ ਉੱਥੇ,
ਉਹਨਾਂ ਦਾ
ਪ੍ਰਦੇਸ਼ ਭੇਜੇ ਨੇ, ਉੱਥੇ ਕੀ ਕਰਦੇ ਨੇ ਉਹ ਗੱਲ ਅਲੱਗ ਹੈ।
ਉਹ ਨਹੀਂ ਹੁਕਮ
ਕਿ ਉਹ ਬਿਕਸੂ ਕਮਾਣਾ ਕੁਝ ਉਹਦਾ ਕੁਝ ਇਹਦਾ,
ਇਹਦਾ ਚੱਲੂਗਾ ਹੀ।
ਉੱਥੇ ਵੀ ਜੇ ਮੰਨ ਜੂਗਾ ਚਲਿਆ ਜਾਊਗਾ, ਜੇ ਭਾਣਾ ਮੰਨ ਜੂ। ਸ਼ਰਤਾਂ ਉੱਥੇ ਵੀ ਇਹੀ ਰਹਿਣੀਆਂ, ਇੱਥੇ ਵੀ ਇਹੀ ਰਹਿਣੀਆਂ, ਸ਼ਰਤ ਕੋਈ ਫਰਕ ਨਹੀਂ ਹੈ।
ਉਹ ਜਿਹੜਾ ਮਜ਼ਦੂਰੀ ਕਰਨਾ ਚਾਹੁੰਦਾ ਉਹਨੂੰ ਮਜ਼ਦੂਰ ਲੈ ਕੇ ਜਾਂਦਾ ਅਗਲਾ।
ਕਿਉਂ ਜਿਹੜੀ ਬਾਹਰ ਕਿਉਂ ਗਏ? ਇੱਥੇ ਵੀ ਮਜ਼ਦੂਰੀ ਕਰ, ਬਾਹਰ ਕੋਈ ਉਹਨਾਂ ਦਾ ਸਪੈਸ਼ਲ ਪ੍ਰੋਗਰਾਮ ਹੈ, ਬਾਹਰ ਵੀ ਕੋਈ ਹੋਰ ਵੀ ਕੁਝ ਕਰਨਾ ਉਹਨਾਂ ਨੇ, ਸਿਰਫ ਰੋਟੀ ਖਾਣੇ ਨਹੀਂ ਗਏ। ਉਹ ਜਿਹੜਾ ਉਹਦਾ ਪ੍ਰੋਗਰਾਮ ਹੈ ਨਾ, ਉਹ ਕੁਛ ਉੱਥੇ ਵੀ ਹੋਰ ਹੈ। ਰੋਟੀ ਤਾਂ ਇੱਥੇ ਵੀ ਖਾ ਸਕਦੇ ਸੀ। ਇੱਕਦਮ ਸਾਰੀ ਵਰਲਡ ਦੇ ਵਿੱਚ Gurmat ਨਹੀਂ ਫੈਲਾਈ ਜਾ ਸਕਦੀ ਸੀ ਏਦਾਂ ਨਾ ਹੁੰਦਾ। ਇਹ ਉਹ ਇਹ ਉਹਦਾ ਪ੍ਰੋਗਰਾਮ ਹੈ।
ਉਹਦਾ ਪ੍ਰੋਗਰਾਮ ਹੈ ਇਹ ਪ੍ਰਦੇਸ਼ ਭਰਮਾਨ ਵਾਲਾ ਵੀ,
ਹਾਂ ਹਾਂ,
ਚਾਹੇ ਇੱਥੇ ਲਾਏ ਕਿਰਤ ਤੇ ਚਾਹੇ ਉੱਥੇ ਕਿਰਤ
ਮਾਧਿਅਮ ਜਿਹੜਾ ਨੈਟ ਵਾਲਾ
ਚਾਹੇ ਉੱਥੇ ਲਾਏ।
ਤੇ ਲਾਏ।
ਮਾਧਿਅਮ ਹੀ ਨਹੀਂ ਸੀ ਪਹਿਲਾਂ, ਮਾਧਿਅਮ ਹੁਣ ਆਇਆ।
ਹੈਂ
ਵਰਲਡ ਲੈਵਲ ਤੇ ਪਹੁੰਚਾਉਣ ਵਾਸਤੇ ਨਾ ਨੈਟ ਮਾਧਿਅਮ ਆ ਗਿਆ।
ਹਾਂ
ਮਾਧਿਅਮ ਦਾ ਦੇਖੋ ਨਾ, ਕੱਲੀ ਗੁਰਮਤਿ ਦੀ ਗੱਲ ਨਹੀਂ, ਹਰ ਜਿਹੜੀ ਟੈਕਨੋਲੋਜੀ ਹੈ ਉਹ ਤੇ ਉਹੀ ਵਰਲਡ ਲੈਵਲ ਤੇ ਫੈਲ ਰਹੀ ਹੈ।
ਹਾਂ, ਮਾਧਿਅਮ ਮੀਡੀਅਮ ਹੈ ਸੀ। ਹਾਂ,
ਨਹੀਂ, ਮੈਂ ਤਾਂ ਸਿਰਫ ਉਨੀ ਗੱਲ ਸਮਝਣਾ ਚਾਹੁੰਦਾ ਵੀ ਜਿੱਥੇ ਜਿੱਥੇ ਲਾਏ ਤੇ ਤੇ ਲੱਗੇ, ਉਸ ਗੱਲ ਨੂੰ ਮਾੜੀ ਜਿਹੀ ਕਲੀਅਰ ਕਰ
ਉਹ ਪੰਕਤੀ ਥੋੜ੍ਹੀ ਹੋਰ ਵਿਆਖਿਆ
ਜਿੱਤ ਜਿੱਤ ਲਾਏ ਤੇ ਤਿੱਤ ਲੱਗਣਾ।
ਕੋਈ
ਵੀ ਜਿਹਦੇ ਤੇ ਲਾਏ ਤੇ ਤੇ ਲੱਗਣਾ, ਵੀ ਉੱਥੇ ਹੀ ਲੱਗੇ ਹੋਏ ਆਪਾਂ।
ਲੱਗੇ ਤੇ ਤੇ ਲੱਗੇ ਉੱਥੇ ਹੀ ਲੱਗੇ ਆ।
ਕੋਈ ਲੱਗਣ 'ਚ ਉਹਦਾ ਹੀ ਰੋਲ ਆ ਫਿਰ ਕੋਈ।
ਇਹ ਰੋਲਾ ਸਾਡੀ ਜਿਹੜੀ ਇੱਛਾ ਸੀ ਉੱਥੇ ਹੀ ਲੱਗਿਆ, ਇੱਛਾ ਉੱਥੋਂ ਹੀ ਆਈ ਸੀ।
ਅੱਛਾ।
ਜਦ ਬੈਂਕ ਦੀ ਨੌਕਰੀ ਕੀਤੀ ਹੈ, ਚਾਬੀ ਉਹਦੀ ਸੀ, ਬੈਂਕ ਚਲਾ ਜਾ, ਉਹ ਮਿਲ ਵੀ ਗਈ ਨੌਕਰੀ। ਉਹ ਮੇਰੇ ਕੋਈ ਆਦਮੀ ਜਾਂਦਾ ਕਿਤੇ ਨੌਕਰੀ ਤੇ ਉਹਨੂੰ ਮਿਲਦੀ ਨਹੀਂ, ਇਹਦਾ ਮਤਲਬ ਲਾਉਣੇ ਵਾਲਾ ਨਹੀਂ ਚਾਹੁੰਦਾ।
ਹੂੰ।
ਇਹ ਤਾਂ ਚਾਹੁੰਦਾ ਸੀ ਲੱਗਣਾ, ਉਹ ਨਹੀਂ ਚਾਹੁੰਦਾ।
ਉਹਨੇ ਲਾਇਆ ਨਹੀਂ,
ਉਹਨੇ ਨਹੀਂ ਲਾਇਆ, ਕਹਿੰਦਾ ਨਹੀਂ ਲਾਉਣਾ।
ਜੇ ਲਾਊਗਾ ਤਾਂ ਹੀ ਲੱਗੂਗਾ।
ਜਿੱਥੇ ਉਹਨੂੰ ਜਿੱਥੇ ਉਹਨੇ ਲਾਉਣਾ ਉੱਥੇ ਲੱਗੂਗਾ।
ਨੌ ਮਿਸ ਕਰ
ਰਿਫਿਊਜ਼ ਤਾਂ ਉਹ ਕਰਦਾ ਹੈ, ਇਹ ਕਿੱਥੇ ਕਰਦਾ?
ਜੇ ਨਾ ਲਾ
ਇਹ ਤਾਂ ਵੀਹ ਥਾਂ ਜਾਂਦਾ ਨੌਕਰੀ ਤੇ।
ਇਹਦੀ ਆਪਣੀ ਇੱਛਾ ਕਰਨੀ ਇਹਦਾ ਕਸੂਰ ਹੈ, ਹੋਰ ਕੋਈ ਨਹੀਂ।
ਇੱਛਾ ਹੀ ਕਰ ਸਕਦਾ ਤਾਂ
ਉਹੀ ਤਾਂ ਗੱਲ ਆ।
ਬਸ ਉਹੀ ਹੈ ਇਹਦਾ, ਹੋਰ ਤਾਂ
ਇੱਛਾ ਕਰ ਸਕਦਾ ਹੈ, ਹੁਣ ਇਹ ਇੱਛਾ ਪੂਰੀ ਥੋੜੀ ਕਰ ਸਕਦਾ ਆਪਣੀ।
ਨਾ ਪੂਰੀ ਤਾਂ ਨਹੀਂ, ਉਹ ਤਾਂ ਉਹ ਨਹੀਂ ਕਰਨੀ।
ਉਹ ਤਾਂ ਫਿਰ ਨਹੀਂ ਕਰ।